ਗੁਰੂਹਰਸਹਾਏ ਸ਼ਹਿਰ ਦੇ ਪਿੰਡ ਤਰਿੰਦੇ ਦੇ ਮੌਜੂਦਾ ਆਪ ਸਰਪੰਚ ਜਸ਼ਨ ਥਾਵਾ ਨੇ ਬੀਤੀ ਰਾਤ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਅੰਤਿਮ ਸੰਸਕਾਰ ਪੋਸਟ ਕਰਦੇ ਹੋਏ ਆਪਣੇ ਆਪ ਨੂੰ ਗੋਲੀ ਮਾਰ ਕੇ ਖੁਦਕੁਸ਼ੀ ਕਰ ਲਈ। ਇਸ ਘਟਨਾ ਤੋਂ ਬਾਅਦ ਜਸ਼ਨ ਬਾਵਾ ਸਰਪੰਚ ਦੇ ਪਰਿਵਾਰ ਅਤੇ ਰਿਸ਼ਤੇਦਾਰਾਂ ਅਤੇ ਆਲੇ ਦੁਆਲੇ ਦੇ ਇਲਾਕੇ ਦੇ ਵਿੱਚ ਸੋਗ ਦਾ ਮਾਹੌਲ ਹੈ, ਕਿਉਂਕਿ ਜਸ਼ਨ ਆਰਕੇ ਸਿੰਘ ਨੌਜਵਾਨ ਸਰਪੰਚ ਸੀ ਅਤੇ ਪਹਿਲੀ ਵਾਰ ਸਰਪੰਚ ਬਣਿਆ ਸੀ ਅਤੇ ਨਾਲ ਹੀ ਆਮ ਲੋਕਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਮਸ਼ਹੂਰ ਸੀ। ਆਮ ਲੋਕ ਉਸ ਨੂੰ ਪਿਆਰ ਕਰਦੇ ਸੀ, ਪਰ ਇੱਕ ਖਿਡਾਰੀ ਵੀ ਸੀ। ਐਸਪੀਡੀ ਮਨਪ੍ਰੀਤ ਸਿੰਘ ਨੇ ਕਿਹਾ ਹੈ ਕਿ ਜਿਹੜਾ ਹੈ ਧਾਰਾ 174 ਦੇ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ।
ਹੈਗੀ ਹੈ, ਕੀ ਕੋਈ ਕਾਰਵਾਈ ਹੁਣ ਤੱਕ ਹੋਈ?
ਦੇਖੋ, ਅੱਜ ਜਿਹੜੇ ਹੈਗੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਜਸ਼ਨਪ੍ਰੀਤ ਸਿੰਘ ਸਰਪੰਚ ਪਿੰਡ ਤਿਰੜਾ ਦੀ ਜਿਹੜੀ ਹੈਗੀ ਰਾਤ ਡੈਥ ਹੋ ਗਈ ਹੈ। ਤੇ ਜਦੋਂ ਅਸੀਂ ਮੌਕੇ ਤੇ ਆਏ ਆ, ਮੇਰੇ ਨਾਲ ਐਸਐਚਓ, ਅਸੀਂ ਪਿੰਡ ਪਹੁੰਚੇ ਆ। ਤਰਸੇਮ ਲਾਲ ਜਿਹੜੇ ਉਹਦੇ ਫਾਦਰ ਨੇ, ਉਹਦੇ ਫਾਦਰ ਨੇ ਬਿਆਨ ਲਿਖਾਇਆ ਵੀ ਰਾਤ ਉਹ ਰੋਟੀ ਅਸੀਂ ਇਕੱਠੇ ਖਾਧੀ ਹੈ। ਇਕੱਠੇ ਖਾਣ ਤੋਂ ਬਾਅਦ ਜਦੋਂ ਉਹ ਬਾਥਰੂਮ ਜਾ ਕੇ ਆਇਆ, ਉਹਦੇ ਹੱਥ ਦੇ ਵਿੱਚ ਜਿਹੜਾ ਹੈਗਾ ਪਿਸਟਲ ਸੀ, ਉਹਦਾ ਲਾਇਸੈਂਸੀ ਪਿਸਟਲ ਸੀ। ਲਾਇਸੈਂਸੀ ਪਿਸਟਲ ਨਾਲ ਹੀ ਬਾਏ ਕਰਕੇ ਤੇ ਉਹਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਜਿਹੜੀ ਹੈ ਉਹ ਸਮਾਪਤ ਕਰ ਲਈ ਹੈ।
ਆਤਮ ਹੱਤਿਆ ਕੀ ਕਾਰਨ ਦੱਸਿਆ?
ਆਤਮ ਹੱਤਿਆ ਦਾ ਉਹਨੇ ਕਿਹਾ ਵੀ ਇਸ ਬਾਰੇ ਸਾਨੂੰ ਕਿਸੇ ਤੇ ਕੋਈ ਉਹ ਨਹੀਂ ਹੈ, ਕਿਉਂ ਹੋਈ ਹੈ ਇਸ ਬਾਰੇ ਉਹੀ ਜਾਣਦਾ। ਤੇ ਨਾ ਅਸੀਂ ਕਿਸੇ ਦੇ ਖਿਲਾਫ ਕਾਰਵਾਈ ਕਰਾਉਣੀ ਚਾਹੁੰਦੇ, ਨਾ ਅਸੀਂ ਕਿਸੇ ਦੇ ਖਿਲਾਫ ਪੋਸਟਮਾਰਟਮ, ਅਸੀਂ ਆਪਣੇ ਬੱਚੇ ਦਾ ਪੋਸਟਮਾਰਟਮ ਨਹੀਂ ਕਰਾਉਣਾ ਚਾਹੁੰਦੇ। ਇਸ ਸੰਬੰਧੀ ਉਹਨਾਂ ਨੇ ਐਸਡੀਐਮ ਸਾਹਿਬ ਨੂੰ ਵੀ ਲਿਖ ਕੇ ਦਿੱਤਾ, ਜਿਹੜਾ ਕਿ ਉੱਥੋਂ ਵੀ ਨਿਯਮਾਂ ਅਨੁਸਾਰ ਜਿਹੜੀ ਕਾਰਵਾਈ ਕਰਨ ਦਾ ਹੁਕਮ ਹੋਇਆ। ਅਸੀਂ ਜਿਹੜੀ ਹੈਗੀ ਐਸਡੀਐਮ ਸਾਹਿਬ ਦੇ ਹੁਕਮ ਮੁਤਾਬਿਕ ਜਿਹੜੀ ਡੈੱਡ ਬੋਡੀ ਹੈਗੀ ਹੈ ਵਾਰਸਾਂ ਦੇ ਹਵਾਲੇ ਕਰਤੀ ਹੈ। ਸਾਡੇ ਵੱਲੋਂ ਜਿਹੜੀ 174 ਦੀ ਜਿਹੜੀ ਹੈ ਕਾਰਵਾਈ ਕੀਤੀ ਗਈ ਹੈ।
ਇਲਾਕੇ ਵਿੱਚ ਚਰਚਾ ਫੈਲੀ ਹੋਈ ਹੈ ਕਿ ਕਿਸੇ ਵੱਲੋਂ ਟੌਰਚਰ ਕੀਤਾ ਜਾ ਰਿਹਾ ਸੀ।
ਉਹ ਦੇਖੋ, ਜਿਹਨੇ ਮੂੰਹ ਦੀਆਂ ਗੱਲਾਂ ਨੇ, ਉਹ ਅਸੀਂ ਉਹਨਾਂ ਸਾਨੂੰ ਉਹਨਾਂ ਨਾਲ ਨਹੀਂ ਹੈਗਾ, ਸਾਨੂੰ ਤੇ ਪਰਿਵਾਰ ਦੇ ਨਾਲ ਹੈ। ਜੋ ਪਰਿਵਾਰ ਨੇ ਸਾਨੂੰ ਸਟੇਟਮੈਂਟ ਲਿਖਾਈ ਹੈ, ਅਸੀਂ ਉਸ ਮੁਤਾਬਕ ਜੋ ਵੀ ਹੈ ਬਣਦੀ ਕਾਰਵਾਈ ਕੀਤੀ ਹੈ।
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ?
174 ਦੀ ਕਾਰਵਾਈ ਆਲਰੇਡੀ ਦੱਸਿਆ।
ਜਿਹੜੀ ਹੈ ਪਰਿਵਾਰ ਨੂੰ ਜਿਹੜੇ ਭੋਲੇ ਭਾਲੇ ਲੋਕ ਨੇ ਮਨਾ ਕੇ ਕਹਿੰਦੇ ਕੋਈ ਨਹੀਂ, ਤੁਸੀਂ ਸੰਸਕਾਰ ਕਰੋ, ਆਪਾਂ ਕੋਈ ਕਾਰਵਾਈ ਨਹੀਂ ਕਰਨੀ, ਨਾ ਹੀ ਕਰਨ ਦੇਣੀ। ਕਿਉਂ ਨਹੀਂ ਕਰਨ ਦੇਣੀ? ਉਹ ਸਾਰਾ ਪਰਿਵਾਰ ਵੀ ਹੋ ਜਾ ਵਿਚਾਰਾ ਭੋਲਾ ਭਾਲਾ, ਉਹ ਕਹਿੰਦੇ ਠੀਕ ਹੈ, ਅਸੀਂ ਕਿੱਥੇ ਧੱਕੇ ਖਾਵਾਂਗੇ, ਆਵਾਂਗੇ ਜਾਵਾਂਗੇ ਕਚਹਿਰੀਆਂ 'ਚ, ਥਾਣਿਆਂ 'ਚ, ਹਨਾ। ਚਲੋ ਤਾਂ ਜਾਇਜ਼ ਵੀ ਸੀ। ਉਸ ਤੋਂ ਬਾਅਦ ਜਿਹੜੀ ਪਰਿਵਾਰ ਦੀ ਜੋ ਟਿੱਪਣੀ ਹੈ, ਜੇ ਪਰਿਵਾਰ ਚਾਹੁੰਦਾ ਤੇ ਅਸੀਂ ਤਾਂ ਵੀ ਨਾਲ ਆ, ਜੇ ਇਨਸਾਫ ਵਾਸਤੇ ਚਾਹੁੰਦਾ, ਜੇ ਚਾਹੁੰਦਾ ਸੀ ਉਵੇਂ ਹੀ ਨਿਬੇੜਨਾ ਤਾਂ ਵੀ ਨਾਲ, ਅਸੀਂ ਤੇ ਪਰਿਵਾਰ ਦੇ ਨਾਲ ਹੀ ਸਹਿਮਤ ਆ। ਪਰ ਪਰਿਵਾਰ ਨੂੰ ਭਰੋਸਾ ਕੀ ਦਿੱਤਾ ਗਿਆ ਵੀ ਤੁਸੀਂ ਸੰਸਕਾਰ ਕਰੋ, ਅਸੀਂ ਇਹਨਾਂ ਦਾ ਪੋਸਟਮਾਰਟਮ ਨਹੀਂ ਕਰਦੇ ਜੇ ਤੁਸੀਂ ਕਾਰਵਾਈ ਨਹੀਂ ਕਰਾਉਂਦੇ। ਦੇਖੋ ਗੱਲ ਨੰਬਰ 1, ਜੇ ਪੋਸਟਮਾਰਟਮ ਕਰਾਂਗੇ, ਪੋਸਟਮਾਰਟਮ ਤਾਂ ਅਸੀਂ ਕਾਰਵਾਈ ਠੋਕ ਕੇ ਕਰਾਂਗੇ, ਬੰਦਿਆਂ ਨੂੰ ਚੱਕ ਕੇ ਅੰਦਰ ਵੀ ਦਿਆਂਗੇ। ਹੁਣ ਗੱਲ ਇੱਥੇ ਇਹ ਆ ਗਈ, ਉਹ ਭੋਲੇ ਭਾਲਾ ਪਰਿਵਾਰ, ਮੈਂ ਕਹਿੰਦਾ ਰਿਹਾ, ਮੈਂ ਕਿਹਾ ਵੀਰ ਜੀ ਆਹ ਹੱਥ ਜੁੜੇ ਤੁਹਾਡੇ, ਪੋਸਟਮਾਰਟਮ ਹੋਣਾ ਵੀਰ ਦਾ, ਪੋਸਟਮਾਰਟਮ ਹੋਏਗਾ, ਇੱਕ ਵਾਰ ਤਾਂ ਮਰ ਗਿਆ, ਦੁਬਾਰਾ ਫਿਰ ਮਰਨ ਨੂੰ ਜਾ ਰਿਹਾ, ਪੋਸਟਮਾਰਟਮ ਹੋਏਗਾ, ਸਰੀਰ ਦਾ ਕੱਟ ਵੱਟ ਫਿਰ ਹੋਣਾ ਤੇ ਕਾਰਵਾਈ ਪਹਿਲਾਂ ਹੀ ਹੱਥ ਵੱਢ ਲਈ ਉਹਨਾਂ ਨੇ ਲਿਖਾ ਲਿਆ ਕਿ ਤੁਸੀਂ ਸੰਸਕਾਰ ਕਰੋ, ਜੇ ਸਾਨੂੰ ਅਪਰੂਵਲ ਐਸਡੀਐਮ ਦੀ ਮਿਲ ਗਈ ਠੀਕ ਹੈ, ਨਹੀਂ ਮਿਲਦੀ ਤਾਂ ਅਸੀਂ ਜਿਹੜਾ ਪੋਸਟਮਾਰਟਮ ਕਰਾਵਾਂਗੇ। ਕਿ ਮੈਂ ਕਹਿੰਦਾ ਐਸਡੀਐਮ ਦੇ ਕੋਲ ਕੋਈ ਅਧਿਕਾਰ ਹੀ ਨਹੀਂ ਹੈ। ਹਾਈ ਕੋਰਟ ਦੇ ਸਾਫ਼ ਆਰਡਰ ਨੇ ਕਿ ਜਦੋਂ ਤੱਕ ਪੋਸਟਮਾਰਟਮ ਨਹੀਂ ਹੁੰਦਾ, ਤੁਸੀਂ ਸੰਸਕਾਰ ਨਹੀਂ ਕਰ ਸਕਦੇ ਐਸੇ ਕੇਸ ਦੇ ਵਿੱਚ। ਹੁਣ ਤੁਹਾਡੇ ਨਾਲ ਤਾਂ ਉਹ ਵਾਕਿਆ ਹੋ ਗਿਆ ਕਿ ਕਰਨਾ ਵੀ ਕੱਖ ਨਹੀਂ, ਪੋਸਟਮਾਰਟਮ ਹੀ ਕਰਾਉਣਾ, ਦੁਬਾਰਾ ਫਿਰ ਮਾਰਨਾ। ਹੁਣ ਤੁਸੀਂ ਸਾਰੇ ਇੱਥੇ ਪਰਿਵਾਰ ਖੜੇ ਹੋ, ਦੇਖੋ ਮੈਂ ਤਾਂ ਜੋ ਹੱਥ ਜੋੜ ਕੇ ਤੁਹਾਨੂੰ ਇਹੀ ਬੇਨਤੀ ਕਰਦਾ, ਜਿੱਦਾਂ ਤੁਸੀਂ ਚਾਹੋਗੇ ਮੈਂ ਹਰ ਹਾਲ ਦੇ ਵਿੱਚ ਤੁਹਾਡੇ ਨਾਲ ਖੜਿਆ।
ਤੁਸੀਂ ਕਹਿ ਰਹੇ ਸੀ WhatsApp ਕਾਲ ਆਈ ਹੈ, ਮੋਬਾਈਲ ਚੈੱਕ ਕੀਤਾ ਕਿ WhatsApp ਕਾਲ ਕਿਹਦੀ ਹੈ ਜੇ ਆਪਾਂ ਮੀਡੀਆ ਸਾਹਮਣੇ ਕਰ।
ਜੀ। ਬ੍ਰਦਰ ਨੇ ਮੋਬਾਈਲ ਚੈੱਕ ਕੀਤਾ ਸੀ ਤੁਸੀਂ? ਉਹਦੀ 6 ਵਜੇ ਕਹਿੰਦੇ 6-7 ਵਜੇ ਵਿੱਚ ਕੋਈ ਕਾਲ ਆਈ ਆ।
ਨਹੀਂ ਨਹੀਂ, ਪਹਿਲਾਂ ਆਈ ਸੀ 2:30 ਤੋਂ 3 ਵਜੇ ਦੇ ਵਿੱਚ।
ਕੋਈ ਲੱਗ 2:30-3 ਵਜੇ ਵਿੱਚ ਜਦੋਂ ਪਿੰਡ ਦੇ ਵਿੱਚ ਸੀਗੇ ਉਹ
ਹਾਂਜੀ, ਹਾਂ, ਲਾਡੀ ਦੀ ਇਹ
ਪੀਏ ਜਿਹੜੇ ਲਾਡੀ ਉਹਨਾਂ ਦੇ, ਦੱਸੋ ਜੀ।
ਲਾਡੀ ਕੌਣ ਆ?
ਲਾਡੀ ਪੀਏ ਮੇਰੇ ਇਹਨਾਂ ਦਾ ਪੀਏ ਆ ਜੀ, ਇਹ ਸਰਾਰੀ
ਪੀਏ ਹੀ ਇਹਦਾ।
ਨਹੀਂ, ਉਹਦੀ ਇਹ ਤਾਂ ਸੈਕਟਰੀ ਦੀ ਏ।
ਸਾਹਿਬ ਦਾ।
ਇਹ ਵੀ ਉਹਨੂੰ ਪੁੱਛ ਲੈਣਾ ਸੀ ਨਾ।
ਨਹੀਂ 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 ਨਹੀਂ, ਉਹਦੀ ਏ ਲਾਡੀ ਦੀ। ਇਹਨਾਂ ਦਾ ਪੀਏ ਜਿਹੜਾ ਨਾ ਲਾਡੀ, ਉਹਨਾਂ ਦੀ ਸੀਗੀ।
ਉਹ ਯਾਰ ਇਹਨਾਂ ਨੂੰ ਪਤਾ ਸਾਰੇ ਕਿ ਇਹਨਾਂ ਨੂੰ ਪੀਏ ਦਾ ਪਤਾ ਹੀ ਨਹੀਂ ਹੈ।
ਹਾਂਜੀ, ਉਹਨਾਂ ਦੀ ਕਾਲ ਆਈ ਸੀਗੀ, 2 ਮਿੰਟ ਗੱਲ ਹੋਈ ਆ, ਪਿੰਡ ਵਿੱਚ ਆਇਆ ਵੀ ਨਹੀਂ ਦੱਸਿਆ ਉਹਨਾਂ ਨੇ।
ਉਹ ਆਪਣੇ ਮੂੰਹੋਂ ਕਹਾਉਣਾ ਬਸ, ਗੱਲ ਤਾਂ ਇੰਨੀ ਹੈ।
ਬਾਅਦ ਚੋਂ ਇਹਨੂੰ ਆਂਦੇ ਵੀ ਪਿੰਡ ਵਿੱਚ ਅਸੀਂ ਆ ਗਏ ਆ, ਤੂੰ ਅੱਗੇ ਹੈਗਾ ਨਹੀਂਗਾ, ਤੂੰ ਕਿੱਥੇ ਗਿਆ ਹੈ?
ਅਸੀਂ ਆਏ ਆ ਤੇ ਤੂੰ ਕਿੱਥੇ ਆ?
ਤੇ ਅੱਗੋਂ ਜਸ਼ਨ ਨੇ ਕਿਹਾ ਵੀ ਮੈਂ ਗਿਆ ਆ
ਬਾਬੇ ਬੁੱਢਾ ਸਾਹਿਬ।
ਅੰਮ੍ਰਿਤਸਰ।
ਬਾਬਾ ਬੁੱਢਾ ਸਾਹਿਬ ਅੰਮ੍ਰਿਤਸਰ, ਮੈਨੂੰ ਉੱਥੇ ਕੰਮ ਸੀਗਾ ਤੇ ਮੇਰੇ ਤੋਂ ਨਹੀਂ ਅੱਜ ਆ ਹੋਣਾ। ਪਰ ਉਹਨਾਂ ਨੇ ਅੱਗੋਂ ਪਤਾ ਨਹੀਂ ਇਹਨਾਂ ਨੂੰ ਕੀ।